ਕੱਲ੍ਹ ਇਸ ਥਾਂ ਤੇ ਜਿਹੜੀ ਗੋਲੀ ਚੱਲੀ ਹੈ ਤੇ ਅੱਜ ਜਿਹੜਾ ਮਾਹੌਲ ਦੋਸਤੋ ਕਾਫੀ ਸ਼ਾਂਤੀ ਦਾ। ਕੁਝ ਲੋਕ ਜਿਹੜੇ ਛੱਤਾਂ ਤੇ ਚੜ੍ਹੇ ਬੈਠੇ ਆ ਤੇ ਬਹੁਤ ਸਾਰੇ ਲੋਕ ਜਿਹੜੇ ਹਾਲੇ ਵੀ ਖੇਤਾਂ ਵਿੱਚ ਆ। khanauri border ਤੋਂ ਜਿਹੜੇ ਤੁਹਾਨੂੰ Live ਤਸਵੀਰਾਂ ਦਿਖਾ ਰਹੇ ਆ ਦੋਸਤੋ, ਇਸ ਥਾਂ ਤੇ ਕੱਲ੍ਹ ਜਿਹੜੀ ਗੋਲੀ ਚੱਲੀ ਆ ਤੇ ਇੱਕ ਪੰਜਾਬ ਦਾ ਬਾਈ ਸਾਲਾਂ ਦਾ ਨੌਜਵਾਨ ਜਿਹੜਾ ਸਿਆਸੀ ਭੇਟ ਚੜ੍ਹ ਗਿਆ, ਗੰਦੀ ਰਾਜਨੀਤੀ ਦੀ ਭੇਟ ਚੜ੍ਹ ਗਿਆ। ਦੋ ਭੈਣਾਂ ਦਾ ਇਕੱਲਾ ਭਰਾ ਸੀ ਤੇ ਦਾਦੇ ਦਾਦੀ ਦਾਦੀ ਨੇ ਜਿਹੜਾ ਉਸ ਨੌਜਵਾਨ ਨੂੰ ਪਾਲਿਆ ਸੀਗਾ, ਆਪਣੇ ਹੱਕ ਲੈਣ ਵਾਸਤੇ ਜਿਹੜਾ ਬਾਰਡਰ ਤੇ ਆਇਆ ਸੀਗਾ। ਤੇ ਇਸ ਥਾਂ ਤੇ ਜਿਹੜੀ ਕੱਲ੍ਹ ਕਾਫੀ ਜਿਹੜਾ ਪੁਲਿਸ ਤੇ ਕਿਸਾਨਾਂ ਵਿਚਾਲੇ ਤਣਾਅਪੂਰਨ ਮਾਹੌਲ ਸੀਗਾ ਤੇ ਅੱਜ ਦਾ ਮਾਹੌਲ ਵੀ ਤੁਸੀਂ ਵੇਖ ਸਕਦੇ ਹੋ, ਖੇਤਾਂ ਦੇ ਵਿੱਚ ਜਿਹੜੇ ਕਾਫੀ ਕਿਸਾਨ ਇਕੱਠੇ ਹੋਏ ਆ, ਕਿਉਂਕਿ ਦੋਸਤੋ ਹਰੇਕ ਦੇ ਚਿਹਰੇ ਤੇ ਇੱਕ ਨਮੋਸ਼ੀ ਹੈ, ਕਿਉਂਕਿ ਬਾਈ ਸਾਲ ਨੌਜਵਾਨ ਤੇ ਜਿਹੜੀ ਗੋਲੀ ਚਲਾ ਦਿੱਤੀ। ਮੋਦੀ ਸਰਕਾਰ ਦੀ ਇਸ ਘਟਨਾ ਦੀ ਸਾਰੀ ਦੁਨੀਆ ਵਿੱਚ ਜਿਹੜੀ ਨਿਖੇਧੀ ਹੋਈ ਆ, ਕਿਉਂਕਿ ਦੋਸਤੋ ਫੌਜ ਆਪਣੇ ਹੀ ਜਿਹੜੇ ਕਿਸਾਨਾਂ ਤੇ ਗੋਲੀ ਚਲਾ ਰਹੀ ਆ। ਤੇ ਇਸ ਵੇਲੇ ਜਿਹੜਾ khanauri border ਤੋਂ ਤੁਸੀਂ ਵੇਖ ਸਕਦੇ ਹੋ ਵੀ ਕਿਸਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈ। ਉਸ ਥਾਂ ਤੇ ਜਿਹੜਾ ਕਿਸਾਨ ਦੇ ਗੋਲੀ ਮਾਰੀ ਸੀ, ਉਸ ਨੌਜਵਾਨ ਦੇ ਜਿਹੜੀ ਗੋਲੀ ਮਾਰੀ ਗਈ ਸੀ, ਕਾਫੀ ਟਾਈਮ ਜਿਹੜਾ ਪਾਣੀ ਦੀਆਂ ਬੁਛਾੜਾਂ, ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀ, ਪਰ ਜਦੋਂ ਨੌਜਵਾਨ ਦੇ ਇੱਕ ਗੋਲੀ ਵੱਜੀ ਤਾਂ ਸਾਰਾ ਜਿਹੜਾ ਮਾਹੌਲ ਉਸ ਵੇਲੇ ਸ਼ਾਂਤ ਹੋ ਗਿਆ। ਤੇ ਇੱਧਰ ਦੇਖੋ ਤੁਸੀਂ ਦੋਸਤੋ, ਸਾਰਿਆਂ ਦੇ ਜਿੰਨੇ ਵੀ ਜਿਹੜੇ ਇੱਥੇ ਕਿਸਾਨ ਨੇ, ਸਾਰਿਆਂ ਦੇ ਜਿਹੜੇ ਮੂੰਹ ਤੇ ਇੱਕ ਨਮੋਸ਼ੀ ਹੋਈ ਹੋਈ ਹੈ, ਕਿਉਂਕਿ ਦੋਸਤੋ ਇੱਕ ਕਿਸਾਨ ਸਿਰਫ ਇੱਕ ਬਾਈ ਸਾਲ ਦਾ ਨੌਜਵਾਨ ਸਾਨੂੰ ਛੱਡ ਕੇ ਜਿਹੜਾ ਹਮੇਸ਼ਾ ਲਈ ਚਲਾ ਗਿਆ, ਆਪਣੇ ਹੱਕ ਲੈਣ ਆਇਆ ਸੀ। ਦੋਸਤੋ ਪਹਿਲਾਂ ਕਿਸਾਨ ਆਗੂ ਜਿਹੜੀ ਮੀਟਿੰਗ ਕਰ ਰਹੇ ਸੀਗੇ, ਗਿਆਰਾਂ ਵਜੇ ਕਿਹਾ ਸੀ ਵੀ ਜਿਹੜੇ ਬਾਰਡਰ ਤੋੜਾਂਗੇ, ਉਸ ਤੋਂ ਬਾਅਦ ਬਾਰਾਂ ਵਜੇ ਦਾ ਜਿਹੜਾ ਆਪਾਂ ਕਹਿ ਦਈਏ ਵੀ ਟਾਈਮ ਦਿੱਤਾ ਜਾਂਦਾ, ਪਰ ਕੁਛ ਕੁ ਜਿਹੜੇ ਲੋਕ ਹੁੰਦੇ ਨੇ ਉਹ ਅੱਗੇ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਪਹਿਲਾਂ ਤਾਂ ਪੁਲਿਸ ਵੱਲੋਂ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇ, ਫਿਰ ਦੂਜੀ ਜਿਹੜੀ ਰਾਉਂਡ ਫਾਇਰਿੰਗ ਕੀਤੀ ਜਾਂਦੀ ਤੇ ਇੱਕ ਨੌਜਵਾਨ ਦੇ ਆ ਕੇ ਗੋਲੀ ਮੱਥੇ ਵਿੱਚ ਵੱਜਦੀ ਹੈ। ਉਸ ਤੋਂ ਬਾਅਦ ਜਿਹੜਾ ਮੌਕੇ ਤੇ ਹੀ ਉਹ ਨੌਜਵਾਨ ਜਿਹੜਾ ਦਮ ਤੋੜ ਦਿੰਦਾ। ਹੋਰ ਵੀ ਕਈ ਲੋਕਾਂ ਦੇ ਜਿਹੜੀਆਂ ਗੋਲੀਆਂ ਵੱਜਦੀਆਂ ਨੇ, ਉਹ ਹਾਲੇ ਵੀ ਜਿਹੜੇ ਹਸਪਤਾਲ ਵਿੱਚ ਜ਼ਖਮੀ ਨੇ। ਬਹੁਤ ਸਾਰੇ ਟਰੈਕਟਰ ਭੰਨੇ ਗਏ, ਬਹੁਤ ਸਾਰੀਆਂ ਗੱਡੀਆਂ ਭੰਨੀਆਂ ਗਈਆਂ ਤੇ ਹੋਰ ਜਿਹੜਾ ਬਹੁਤ ਜ਼ਿਆਦਾ ਕਾਫੀ ਨੁਕਸਾਨ ਹੋਇਆ। ਬਾਰਡਰ ਉੱਪਰ ਸਿੰਘਾਂ ਨੇ ਇੱਕ ਕੇਸਰੀ ਝੰਡਾ ਲਾਇਆ ਸੀ, ਜਿਸ ਉੱਪਰ ਪੁਲਿਸ ਨੇ ਹਮਲਾ ਕੀਤਾ ਤੇ ਉਸ ਨੂੰ ਵੀ ਜਿਹੜੀ ਸੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਜਿਹੜਾ ਨਿਸ਼ਾਨ ਉਸੇ ਤਰ੍ਹਾਂ ਖੜਿਆ ਰਿਹਾ। ਤੇ ਹੁਣ ਵੇਲੇ ਹੁਣ ਤੁਸੀਂ ਵੇਖ ਸਕਦੇ ਹੋ ਜਿਹੜਾ ਖੇਤਾਂ ਦਾ ਮਾਹੌਲ ਹੈ, ਆਪਾਂ khanauri border ਤੋਂ ਦੇਖ ਸਕਦੇ ਹੋ। ਇੱਕ ਪਾਸੇ ਜਿਹੜਾ ਉਧਰ ਕਿਸਾਨ ਬੈਠੇ ਨੇ ਤੇ ਦੂਜੇ ਪਾਸੇ ਜਿਹੜੀ ਆਰਮੀ ਬੈਠੀ ਹੋਈ ਹੈਗੀ, ਤੇ ਇੱਧਰ ਹਾਲੇ ਵੀ ਜਿਹੜੇ ਕਿਸਾਨ ਖੇਤਾਂ ਦੇ ਵਿੱਚ ਨੇ, ਕਿਉਂਕਿ ਦੋਸਤੋ ਜਿਹੜਾ ਮਾਹੌਲ ਕਹਿ ਦਈਏ ਆਪਾਂ ਹਾਲੇ ਵੀ ਕਾਫੀ ਤਣਾਅਪੂਰਨ ਬਣਿਆ ਹੋਇਆ ਤੇ ਬਹੁਤ ਸਾਰੇ ਕਿਸਾਨਾਂ ਵੱਲੋਂ ਹਾਲੇ ਵੀ ਜਿਹੜਾ ਪੁਲਿਸ ਨਾਲ ਪੰਗੇ ਲਏ ਜਾ ਰਹੇ ਨੇ, ਕਿਉਂਕਿ ਦੋਸਤੋ ਜਿਹੜਾ ਇੱਕ ਰੋਸ ਹੈ ਮਨਾਂ ਦੇ ਵਿੱਚ, ਇੱਕ ਰੋਸ ਹੈ ਮਨਾਂ ਦੇ ਵਿੱਚ ਵੀ ਸਾਡੇ ਜਿਹੜੇ ਨੌਜਵਾਨ ਤੇ ਗੋਲੀ ਚਲਾ ਦਿੱਤੀ ਗਈ। ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਕਿਸਾਨੀ ਅੰਦੋਲਨ ਨਾਲ ਜੁੜੋ, ਕਿਉਂਕਿ ਜਿੰਨੇ ਜ਼ਿਆਦਾ ਇਕੱਠ ਹੋਣਗੇ ਉਨੇ ਹੀ ਜਿਹੜਾ ਸਰਕਾਰ ਦੇ ਨੱਕ ਵਿੱਚ ਦਮ ਹੋਊਗਾ। ਮੋਦੀ ਸਰਕਾਰ ਦੀ ਗੱਲ ਕਰੀਏ, ਹਾਲੇ ਵੀ ਕਿਸੇ ਨੇ ਜਿਹੜਾ ਕੋਈ ਬਿਆਨ ਨਹੀਂ ਦਿੱਤਾ। ਹਾਂ, ਪੁਲਿਸ ਨੇ ਜ਼ਰੂਰ ਕਿਹਾ ਵੀ ਜਿਹੜਾ ਨੌਜਵਾਨ ਸਾਡੇ ਵੱਲ ਜਿਹੜਾ ਆ ਰਿਹਾ ਸੀ ਤੇ ਸਾਨੂੰ ਜਿਹੜਾ ਟੌਰਚਰ ਕਰ ਰਿਹਾ ਸੀ, ਤਾਂ ਕਰਕੇ ਜਿਹੜੀ ਸਾਨੂੰ ਗੋਲੀ ਚਲਾਉਣੀ ਪਈ। ਤੇ ਆਹ ਦੇਖੋ ਦੋਸਤੋ, ਤੁਸੀਂ ਵੇਖ ਸਕਦੇ ਹੋ khanauri border ਤੋਂ ਜਿਹੜਾ ਆ ਮਾਹੌਲ ਹੈ ਉਹ ਕਾਫੀ ਤਣਾਅਪੂਰਨ ਬਣਿਆ ਹੋਇਆ ਤੇ ਬਹੁਤ ਸਾਰੇ ਜਿਹੜੇ ਕਿਸਾਨ ਇੱਥੇ ਇਕੱਠੇ ਹੋਏ ਨੇ।
ਗੱਲ ਇੱਕ ਵਾਰ ਫਿਰ ਨੌਜਵਾਨ ਦੀ ਕਰਦੇ ਹਾਂ ਜਿਸ ਉੱਪਰ ਗੋਲੀ ਚੱਲੀ ਆ। ਬਾਈ ਸਾਲ ਦਾ ਨੌਜਵਾਨ ਸ਼ੁਭਕਰਨ ਬੱਲੋ ਪਿੰਡ ਦਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਬੱਲੋ ਪਿੰਡ ਦਾ ਸੀਗਾ। ਦੋ ਭੈਣਾਂ ਦਾ ਇੱਕ ਭਰਾ ਸੀ ਤੇ ਦਾਦੀ ਨੇ ਉਸ ਨੌਜਵਾਨ ਨੂੰ ਜਿਹੜਾ ਪਾਲਿਆ ਸੀਗਾ। ਮਾਂ-ਬਾਪ ਜਿਹੜੇ ਨਹੀਂ ਸੀ, ਸਿਰਫ ਦੋ ਢਾਈ ਕਿੱਲੇ ਉਸ ਨੌਜਵਾਨ ਕੋਲ ਸੀ। ਕਿਸਾਨ ਆਗੂ ਨੇ ਵੀ ਇਸ ਗੱਲ ਦੀ ਬਹੁਤ ਵੱਡੀ ਜਿਹੜੀ ਨਿਖੇਧੀ ਕੀਤੀ ਆ ਤੇ ਉਦੋਂ ਬਾਅਦ ਜਿਹੜੇ ਕਿਸਾਨ ਆਗੂ ਖੁਦ ਵੀ ਚੱਲ ਕੇ ਬਾਰਡਰ ਉੱਪਰ ਆਉਂਦੇ ਆ। ਪਰ ਦੋਸਤੋ, ਜਿਹੜਾ ਬਾਰਡਰ ਜਦੋਂ ਕਿਸਾਨ ਆਉਂਦੇ ਆ ਤਾਂ ਉਸ ਉਹਨਾਂ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ, ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਕਿਸਾਨ ਆਗੂ ਡੱਲੇਵਾਲ ਦੀ ਜਿਹੜੀ ਹਾਲਤ ਵੀ ਕਾਫੀ ਵਿਗੜ ਜਾਂਦੀ ਹੈ ਤੇ ਉਹਨਾਂ ਨੂੰ ਜਿਹੜਾ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।